ਪੰਜਾਬਾਸੋਂ ਸਕੂਲ ਗਏ ਪਹਿਲਾਂ ਐਮੀਨੈਂਟ ਸਕੂਲ ਵੱਲ ਸੋ ਫਿਰ ਮੱਡੀਆਂ ਜਾ ਕੇ ਆਏ ਤੇ ਕਿੰਨਾ ਦਾ ਪ੍ਰਭਾਵ ਲੱਗਿਆ ਹਾਂ ਦੇਖੋ ਜੀ ਕਿਉਂਕਿ 95 ਸੀ ਜਿਹੜਿਆ ਹੁਣ ਇਸ ਹੱਦ ਤੱਕ ਭੁੱਲ ਜੋ ਮੌਸਮ ਦੀ ਖਰਾਬੀ ਪਿਛਲੇ ਦਿਨੀ ਪੰਜਾਬ ਨੇ ਚੱਲੀ ਕਰਬਟ ਲਈ ਮੌਸਮ ਨੇ ਪੂਰੀ ਦੁਨੀਆ ਜਿਵੇਂ ਸੇ ਤਾਂ ਗਲੋਬਲ ਵਾਰਮਿੰਗ ਕਰਕੇ ਮੌਸਮ ਦੁਨੀਆ ਜੀ ਬਦਲ ਰਿਹਾ ਹੈ ਤੇ ਝੋਨੇ ਦਾ ਝਾੜ ਵੀ ਘਟਿਆ ਜੀ ਪਰ ਜੋ ਆਇਆ ਉਹਨੂੰ ਜੇ ਕਿਤਨਾ ਹੋਵੇ ਕਿਸਾਨ ਨੂੰ ਆਰਟੀਅਲ ਲੇਬਰਨ ਟ੍ਰਾਂਸਪੋਰਟ ਲੋਜੀ ਅਗਾਉਂ ਪ੍ਰਬੰਧਕੀਤੇ ਹੋਏ ਸੀ ਮੈਂ ਬਸੇ ਪਟਾਣਾ ਵੀ ਜਾ ਕੇ ਆਇਆ ਤੇ 90% ਦੇਖੀਏ ਕਿ ਲਿਫਟਿੰਗ ਹੋਣੀ ਇੱਥੇ ਕੀਤੀ ਜਾ ਰਹੀ ਹੈ ਤੇ ਮੌਇਸਚਰ ਵੀ ਕੋਈ ਫਿਲਹਾਲ ਕਿਤੇ ਨਹੀਂ ਵੈਸੇ ਕੇਂਦਰ ਤੋਂ ਜੇ ਟੀਮਾਂ ਆਈਆਂ ਸੀ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਹੈ ਕਿ ਜੋ ਜੋ ਦਿਨ ਵਧਿ ਜਾਣਗੇ ਤਰੀਲ ਵਧਿ ਜਾ ਕਿਸ ਕਰਕੇ ਸਾਨੂੰ 20% ਤੱਕ ਦੀ ਜਾਂ ਇਹ ਤੋਂ ਪੀਕ ਕਿ ਕਿਤੇ ਪਰ ਫਿਲਹਾਲ 16.3 ਤੇ 16.4 ਹੁੰਦੇ ਮੋਇਸਚਰ ਹੈਗਾ ਜੀ ਤੇ ਕਿਸਾਨਾਂ ਨਾਲ ਵੀ ਗੱਲ ਹੋਈ ਹੈ ਖਾਤੇ ਚ ਪੈਸੇ ਵੀ 24 ਘੰਟੇ ਦੇ ਚਾ ਰਹੇ ਨੇ ਆਰਟੀ ਅਸੋਸੀਏਸ਼ਨ ਨਾਲ ਵੀ ਗੱਲ ਹੋਈ ਹੈ ਤੇ ਉਹ ਵੀ ਕਹਿੰਦੇ ਨੇ ਇਸ ਵਾਰ ਕੋਈ ਲਗਭਗ ਇਕੱਠ ਨਹੀਂ ਰਸਮ ਮੁਹਰੀ ਚੱਲ ਰਹੇ ਆ ਤੇ ਲਕ ਜੂਨੀਅਨ ਵਾਲੇ ਵੀ ਇੱਥੇ ਖੜੇ ਨੇ ਉਹਨਾਂ ਉਹ ਵੀ ਕਹਿੰਦੇ ਨੇ ਕਿ ਸਾਨੂੰ ਕੋਈ ਇਸ ਤਰ੍ਹਾਂ ਦੀ ਲਿਫਟਿੰਗ ਦੀ ਜਾਂ ਅਗੇ ਸਪੀਸ ਦੀ ਕੋਈ ਲੈ ਨਹੀਂ ਲੱਗ ਰਹੀ ਥੋੜਿਆ ਡੀਏਪੀ ਦੀ ਮੈਨੂੰ ਆਦ ਵਿੱਚ ਜੋ ਸਕੂਲ ਗਿਆ ਸੀਗਾ ਜੀ ਤਾਂ ਉਥੇ ਕੁਝ ਕਿਸਾਨਾਂ ਦੇ ਸੀ ਤੇ ਉਹ ਮੈਂ ਉਹਨਾਂ ਦੇ ਸਾਹਮਣੇ ਗੱਲ ਕਰ ਲਈ ਕੱਲ ਨੂੰ ਐਨਏਪੀ ਦੀ ਜਿਹੜੀ ਰੈਕ ਰੇਲਵੇ ਦਾ ਜੀ ਜੀ ਉਹ ਆਜੂਗਾ ਇੱਥੇ ਫਰੀਂਡੇ ਵਾਸਤੇ ਤੇ ਕਿਉਂਕਿ ਅਸੀਂ ਬਹੁਤ ਚਿਰ ਪਹਿਲਾਂ ਹੀ ਅਸੀਂ ਇਹ ਗੱਲ ਕਰ ਲਈ ਸੀ ਜੀ ਮਨਿਸਤਰੀ ਖੇਤੀ ਮੰਤਰਾਲੇ ਨਾਲ ਤੇ ਕੈਮੀਕਲ ਨਾਲ ਫਟਕਾ ਸਾਨੂੰ ਵੀ ਇਹ ਪੀ ਦੀ ਕਮੀ ਨਹੀਂ ਹੋਣੀ ਚਾਹੀਦੀ ਕੋਈ ਇਹ ਤਾਂ ਦਿੱਕਤ ਨਹੀਂ ਹੋਣੀ ਤੇ ਮੈਨੂੰ ਉਮੀਦ ਹੈ ਕਿ ਚਲੋ ਹੁਣ ਮੌਸਮ ਤੀਕਾ ਜੋ ਚੱਲ ਨਹੀਂ ਜਾਦਾ ਬਿਲਕੁਲ ਪਰ ਇਹ ਹੈ ਕਿ ਜੋ ਸਰਕਾਰ ਵੱਲੋਂ ਪ੍ਰਬੰਧ ਨੇ ਉਹਨਾਂ ਚ ਕੋਈ ਕਮੀ ਨਹੀਂ ਫਿਰ ਸਕੂਲ ਚ ਬੱਚਿਆਂ ਮਿਲ ਕੇ ਆ ਤੇ ਬੱਚਿਆਂ ਨੇ ਕਿੰਨੀ ਦੀ ਗਲਬਤ ਹੋਈ ਹੈ ਦੇਖੋ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਮਿਸਟਰੀ ਪੜ੍ਹ ਰਹੇ ਐ ਫਿਜ਼ਿਕਸ ਦੇ ਵਿੱਚ ਲੈਬ ਉਹਨਾਂ ਨੇ ਲੈਬ ਦੇ ਵਿੱਚ ਐਕਸਪੈਰੀਮੈਂਟ ਕਰ ਰਹੇ ਐ ਕਮਰਸ ਪੜ੍ਹ ਰਹੇ ਐ ਔਰ ਮੈਡੀਕਲ ਦੇ ਵਿੱਚ ਨੋਨ ਮੈਡੀਕਲ ਦੇ ਵਿੱਚ ਅੱਗੇ ਜਾ ਰਹੇ ਨੇ ਪਹਿਲਾਂ ਇਹ ਹੁੰਦਾ ਨਹੀਂ ਸੀ ਸਰਕਾਰੀ ਸਕੂਲਾਂ 'ਚ ਸਿਰਫ ਆਰਟਸ ਦੀ ਪੜਾਈ ਹੁੰਦੀ ਸੀ ਤੇ ਸਕੂਲ ਆਫ ਫੈਮਿਨੈਂਸ ਇਹ ਤੇ ਜਿਹੜੇ ਬਣੇ ਐ ਸਭ ਤੋਂ ਪਹਿਲਾਂ 2022 'ਚ ਹੀ ਬਣ ਗਿਆ ਸੀ ਜੀ ਸਰ ਜੀ ਉਹ ਸਕੂਲ ਜਿੱਥੇ ਬਹੁਤ ਵੱਡੇ ਵੱਡੇ ਜਿਹੜੇ ਜਿ세 Minister Dev Haridev Singh ਜੀ ਬੜੇ ਗਦਰੀ ਬਾਪਿਆਂ ਦਾ ਜਿਹੜਾ ਜੀਕਰ ਗਰੀਬਾਪੇ ਜਿਹੜੇ ਜੰਨੇ ਬਾਦ ਵਿੱਚ ਗਰੀਬਾਪੇ ਸੰਗਠਿਸ ਇਸ ਸਾਲ ਇਹ ਵੀ ਟੋਪੜੇ ਹੋਣਾ ਪੁਰਾਣਾ ਸਕੂਲ ਹੈ ਪਰ ਉਹ ਚ ਨਵਾਂ ਬਲਾਕ ਹੁਣ ਬਣਾ ਕੇ ਹੋਰ ਵੀ ਅਜੀਬ ਬੜਾ ਬੜੇ ਬ੍ਰਿਲੀਅੰਟ ਬੱਚੇ ਹਰ ਦਿਨ ਦੇ ਪਿੰਡਾਂ ਦਾ ਆ ਰਹੇ ਦੇਖੋ ਪ੍ਰਮਾਤਮਾ ਕਿਸੇ ਦੇ ਵਿੱਚ ਕੋਈ ਟੈਲੈਂਟ ਚ ਕਮੀ ਨਹੀਂ ਰੱਖਦਾ ਹਰ ਇੱਕ ਨੂੰ ਪ੍ਰਮਾਤਮਾ ਕੋਈ ਨਾ ਕੋਈ ਗੁਣ ਦੇ ਕੇ ਪੇਜਦਾ ਪਰ ਉਸ ਗੁਣ ਨੂੰ ਤਰਾਸ਼ਿਆ ਜਾਵੇ ਤੇ ਤਾਂ ਉਹ ਬੱਚਾ ਜਿਹੜਾ ਉਹ ਇਲਾਕੇ ਦਾ ਵੀ ਅੰਜਾ ਦੇਸ਼ ਸਟੇਟ ਦਾ ਵੀ ਤੇ ਦੇਸ਼ ਦਾ ਵੀ ਨਾਮ ਉੱਚਾ ਕਰੇ। ਹੂੰ। ਸੋ ਮੈਨੂੰ ਉਮੀਦ ਹੈ ਕਿ ਇਸ ਇਲਾਕੇ ਦੇ ਬੱਚੇ ਜਿਹੜੇ ਨੇ ਪੜ੍ਹ ਲਿਖ ਕੇ ਆਪਣਾ ਵੀ ਆਪਣੇ ਮਾਪਿਆਂ ਦਾ ਆਪਣੇ ਇਲਾਕੇ ਦਾ ਨਾਮ ਉੱਚਾ ਕਰੇ। ਗੁਰੂ ਮਹਾਰਾਜ ਦਾ 350 ਸਾਲਾ ਮਨਾਇਆ ਜਾ ਰਿਹਾ ਹੈ। ਉਸ ਨੂੰ ਲੈ ਕੇ ਤੁਸੀਂ ਵੀ ਮਿਲ ਕੇ ਮੁੱਖ ਪ੍ਰਧਾਨ ਮੰਤਰੀ ਰਾਸ਼ਟਰਪਤੀ ਨਾਲ ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੈ? ਜੀ 25 ਤਰੀਕ ਤੋਂ ਸ਼ੁਰੂ ਹੋ ਰਿਹਾ ਹੈ। ਪਰ ਸੋ 25 ਤਰੀਕ ਤੋਂ 25 ਤਰੀਕ ਤੱਕ 1 ਮਹੀਨਾ ਚਿੱਤੇ ਜਿਤੇ ਗੁਰੂ ਸ਼ਾਲੀ ਚਰਨ ਜੋ ਪ੍ਰਾਪਤ ਕਰਦੀ ਹੈ। ਉੱਥੇ ਕੀਰਤਨ ਸਮਾਗਮ ਹੋਣਗੇ। ਉੱਤੇ ਦੀਵਾਨ ਹੋਣਗੇ ਉੱਤੇ ਲਾਈਟ ਹੈਂਡ ਸਾਊਂਡ ਲੈ ਬੱਚਿਆਂ ਨੂੰ ਇਹ ਇਹ ਪੂਰਾ ਮਹੀਨਾ ਜਿਹੜਾ ਸਕੂਲਾਂ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਬਾਰੇ ਸਮਝਾਇਆ ਜਾਊਗਾ ਟੀਚਰਾਂ ਨੂੰ ਇਹ ਕਿਹਾ ਕਿ ਜ਼ਰੂਰੀ ਨਹੀਂ ਕਿ ਜੋ ਕਿਤਾਬਾਂ 'ਚ ਲਿਖਿਆ ਹੋਈ ਪੜਾਉਣਾ ਹੈ ਜੋ ਤੁਹਾਡੇ ਕੋਲੇ ਵੀ ਨੌਲੇਜ ਹੈ ਉਹ ਵੀ ਤੁਸੀਂ ਬੱਚਿਆਂ ਨੂੰ ਦੱਸੋ ਤੇ 26 ਤਰੀਕ ਨੂੰ ਮੈਂ 27 ਤਰੀਕ ਨੂੰ ਭੇਜਦੇ ਮੈਂ ਜੋ ਰਾਸ਼ਟਰਪਤੀ ਜੀ ਨੂੰ ਮੈਂ ਜਾ ਰਿਹਾ ਮੈਂ ਉਹਨਾਂ ਨੂੰ ਵੀ ਸੱਦਦੇ ਆ ਮੈਂ ਸਾਰੇ ਭੇਜਦੇ ਜਿੰਨੇ ਵੀ ਮੁੱਖ ਮੰਤਰੀ ਸਾਹਿਬਾਨ ਸਾਰੇ ਸਟੇਟ ਅਧਿਕਾਰੀਆਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਤੇ 24 ਤਰੀਕ ਨੂੰ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਨੰਦਪੁਰ ਸਾਹਿਬ ਦੇ ਉੱਤੇ ਅਸੀਂ ਸ਼ਿਫਟ ਕਰਾਂਗੇ ਪਹਿਲੀ ਵਾਰ ਹੋਗਾ ਇਸ ਚੀਜ਼ ਚੰਡੀਗੜ੍ਹੋਂ ਸੀ ਅਨੰਦਪੁਰ ਸਾਹਿਬ ਦੇ ਗ੍ਰੰਦਰ ਸੈਸ਼ਨ ਦੇ ਉੱਤੇ ਇਹ ਪੂਰਾ ਸਮਰਪਿਤ ਹੈ ਕਿਉਂਕਿ 350 ਸਾਲਾ ਗੁਰੂ ਸਾਹਿਬ ਦੀ ਕੁਰਬਾਨੀ ਦਾ ਔਰ ਉਹ ਕੁਰਬਾਨੀ ਜਿਹੜੀ ਜਿਹਦੀ ਐਗਜ਼ਾਮਪਲਾਂ ਬਹੁਤ ਕੱਟ ਮਿਲਦੀਆਂ ਨੇ ਅੱਜੇ ਕਿ ਹਿੰਦੀ ਚਾਦਰ ਗੁਰੂ ਤੇਗ ਬਹਾਦਰ ਦੀ ਉਹ ਕੁਰਬਾਨੀ ਗੁਰਪ੍ਰੀਤ ਬਾਦਰ ਜੀ ਦੇ ਪਰਿਵਾਰ ਚੋਂ ਸਭ ਤੋਂ ਵੱਧ ਕੁਰਬਾਨੀ ਹੋਈ ਹੈ। ਸੋ ਇਸ ਕਰਕੇ ਉਹਨਾਂ ਦੀ ਜਿਹੜੀ ਅਦੁੱਤੀ ਸ਼ਹਾਦਤ ਉਹ ਉਹਨੂੰ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣਾ ਉਹਨਾਂ ਨੂੰ ਯਾਦ ਰੱਖਣਾ ਭਾਈ ਜੈਤਾ ਜੀ ਮੈਮੋਰੀਅਲ ਜਿਹੜਾ ਬਣਾਇਆ ਉਥੇ ਹਰੀ ਆਪਣਾ ਪੰਜਾਬ ਕਰ ਬੜਾ ਸ਼ਾਨਦਾਰ ਆ ਜੀ ਬੜੇ ਲੋਕੋਂ ਤੋਂ ਕੋਸ਼ੋਰੇ ਨੇ ਸਾਨੂੰ ਫੀਡਬੈਕ ਆ ਰਹੀ ਹੈ। ਇਹ ਸਾਨੂੰ ਸਾਡਾ ਵਿਰਸਾ ਜਿਹੜਾ ਸੰਭਾਲ ਕੇ ਰੱਖਣਾ ਚਾਹੀਦਾ। ਉਹ ਜਿਹੜੇ ਕੌਮਾਂ ਵਿਰਸੇ ਨੂੰ ਸੰਭਾਲ ਲੈਂਦੀਆਂ ਨੇ ਜਿਹਾ ਆਪਣੀਆਂ ਗੁਰਸੇ ਨੂੰ ਯਾਦ ਰੱਖਣੀਆਂ ਨੇ ਉਹ ਕਾਮਾਂ ਚਾਹੁੰਦੀ ਆ। ਖਾਸੇ ਧਰਤੀ ਜਿਲ੍ਹਾ ਬਣੇਗੇ ਜੀ। ਦੇਖੋ ਇਹ ਤਾਂ ਅੱਗੇ ਕਲੈਕਟਿਵ ਡਿਸੀਜਨ ਹੋਣਗੇ ਅੱਗੇ ਆਉਣ ਵਾਲੇ ਦਿਨਾਂ ਚ ਕੰਗਰੈਸ ਮੀਟਿੰਗਾਂ ਹੋਣਗੀਆਂ। ਅਫਸਰਾਂ ਨਾਲ ਮੀਟਿੰਗਾਂ ਹੋਣਗੀਆਂ। ਕੋਈ ਇਸ ਗੱਲ ਨਹੀਂ ਦੇਖੋ ਗੱਲ ਇਹ ਆ ਕਿ ਸਰਕਾਰਾਂ ਜਿਹੜੀਆਂ ਨੇ ਉਹ ਲੋਕਾਂ ਦਾ ਪੁੱਛਦੀ ਹੈ। ਪਬਲਿਕ ਜਿਹੜੀ ਹੈ ਜੇ ਉਹਨੂੰ ਕੋਈ ਚੰਗਾ ਲੱਗਦੀ ਹੈ ਫੈਸਲੇ ਤਾਂ ਹੋਰ ਬਤਾ ਦੇਾਂਗੇ। ਹੁਣ ਦਿਨੇ ਬਿਜਲੀ ਦਾ ਜਿਹੜਾ ਉਹ ਬੜਾ ਵਧੀਆ ਰਿਸਪੌਂਸ ਆ। ਬਿਲਕੁਲ ਬਿਜਲੀ ਦਿਨੇ ਆਏ। ਤੇ ਅਸੀਕ ਵੀ ਠੀਕ ਆ ਸੀ ਹੋਰ ਕੰਟੀਨਿਊ ਰੱਖਾਂਗੇ ਬੇਲੇ ਦੇ ਨੇ ਜਿਹੜੀ ਦੇ ਇੰਡਸ ਹਾਸ ਤੌਰ ਤੇ ਖੇਤੀ ਸੈਕਟਰ ਹੈ ਬਾਕੀ ਬਿਜਲੀ ਜ਼ੀਰੋ ਬਿੱਲ ਆ ਰਹੇ ਆ ਬਹੁਤ ਸਾਰੇ ਆਲਮੋਸਟ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਹੇ ਆ ਤਾਂ ਜੇ ਕਿਸੇ ਵੀ ਕਰ ਦੀ ਕੁਬੀਲਦਾਰੀ 5-7000 10000 ਰੁਪਏ ਬਚ ਗਿਆ ਸਕੂਲ ਆਫ ਐਮੀਨੈਂਸਾ ਕੇ ਫੀਸਾਂ ਦਾ ਫਰਕ ਹੈ ਬਹੁਤ ਅੱਜ ਬੱਚਿਆਂ ਨੇ ਵੀ ਦੱਸਿਆ ਕਿ ਪ੍ਰਾਈਵੇਟ ਨਾਲੋਂ ਸਕੂਲ ਦਾ ਫੀਸਾਂ ਦਾ ਬਹੁਤ ਫਰਕ ਹੈ ਕੋਈ ਦਰਜੀ ਦਾ ਬੇਟਾ ਕੋਈ ਕਿਸੇ ਦਾ ਜਿਹੜਾ ਬਾਪੂ ਹੈ ਉਹ ਦਿਹਾੜੀ ਕਰਦਾ ਹੈ ਉਹਨੂੰ ਬੱਚੇ ਘਟ ਘਟ ਪੜ ਰਹੇ ਨੇ ਸੁਪਨੇ ਉਡਾਰੀ ਮਾਰ ਰਹੇ ਹੈ ਤੇ এডਿਕੇਸ਼ਨ ਜਿਹੜੀ ਹੈ ਖਾਸ ਤੌਰ ਤੇ ਕੁਆਲਟੀ এডਿਕੇਸ਼ਨ ਉਹੀ ਜਿਹੜੇ ਘਰਾਂ ਦੇ ਨਕਸ਼ੇ ਬਣ ਸਕਦੇ ਉਹੀ ਉਹਨਾਂ ਦੀ ਗਰੀਬੀ ਚੱਕ ਸਕਦੇ ਸੋ ਸਾਡੇ ਬੱਚੇ ਜੇ ਹੀ ਐਡਵਾਂਸ ਜੇ ਹੀ ਮੇਨ ਐਨਈਟੀ ਹੈ ਨਾ ਔਰ ਵੱਡੇ ਵੱਡੇ ਕੰਪੀਟੀਸ਼ਨ ਜਿਹੜੇ ਕੰਪੀਟੀਸ਼ਨ ਐਗਜ਼ਾਮ ਨੇ ਉਹ ਕਲੀਅਰ ਕਰ ਰਹੇ ਇਹ ਗੁੱਡ ਸਾਈਨ ਹੈ ਤੇ ਸੈਂਟਰ ਤੋਂ ਵੀ ਪੈਸਾ ਆਇਆ ਹੈ ਇੱਥੇ ਬਹੁਤ ਪੈਸਾ ਆਇਆ ਹੈ ਹੜਾ ਵਾਸਤੇ ਟੇਕੇ ਬਾਅਦ ਸਾਬ ਇਹ ਸਰਕਾਰੀ ਦੇ ਵਿੱਚ ਬਹੁਤ ਸਾਰੇ ਪਿੰਡ ਸਾਰੇ ਪਿੰਡ ਸੀ ਉਹ ਪਿੰਡਾਂ ਨੂੰ ਵੀ ਕੁਝ ਕਵਰ ਕਰੋਗੇ ਹਾਂਜੀ ਉਹਨਾਂ ਨੂੰ ਵਿਕਾਸ ਵਾਸਤੇ ਹਾਂਜੀ ਵਿਕਾਸ ਵਾਸਤੇ ਕਰ ਲਿਆ ਜੀ ਅਸੀਂ ਅਲੱਗ ਤੋਂ ਬਜਟ ਰੱਖਿਆ ਹੋਇਆ ਹੈ ਠੀਕ ਹੈ ਮਾਲਵੇ ਦੇ ਵਿੱਚ ਵੀ ਬਹੁਤ ਸਾਰੇ ਪਿੰਡ ਨੇ ਜੀ ਤੇ ਜਿੱਥੇ-ਜਿੱਥੇ ਵੀ ਗੁਰੂ ਸਾਹਿਬ ਦੀ ਚੰਨਸ਼ੋਕ ਪ੍ਰਮਤ ਰਹੀ ਹੈ ਉਹ ਪਿੰਡ ਦੀਆਂ ਪੰਚਾਇਤਾਂ ਤੋਂ ਅਸੀਂ ਪੁੱਛ ਰਹੇ ਹਾਂ ਕਿ ਤੁਹਾਨੂੰ ਕੀ ਚਾਹੀਦਾ ਤੁਹਾਨੂੰ ਗਰਾਊਂਡ ਚਾਹੀਦਾ ਹੈ ਤੁਹਾਨੂੰ ਸਕੂਲ ਚਾਹੀਦਾ ਹੈ ਤੁਹਾਨੂੰ ਲਾਇਬ੍ਰੇਰੀ ਚਾਹੀਦੀ ਹੈ ਤੁਹਾਨੂੰ ਆਮ ਆਦਮੀ ਕਲੀਨਿਕ ਚਾ ਜੋ ਵੀ ਪਿੰਡ ਦੇ ਵਿੱਚ ਚਾਹੀਦਾ ਉਹ ਗੁਰੂ ਸਾਹਿਬ ਦੇ ਜਿਹੜਾ ਸ਼ਤਾਬੀ ਜੋ ਆ ਰਹੀ ਹੈ ਹੁਣ 350 ਸਾਲਾ ਉਹਦੇ ਵਿੱਚ ਅਲੱਗ ਤੋਂ ਬਜਟ ਰੱਖਿਆ ਹੋਇਆ ਹੈ ਜੋ ਗੁਰੂ ਸਾਹਿਬ ਦੇ ਨਾਮ ਹਣਾ ਤੋਂ ਕੁ ਲੈ ਕੇ ਕੋਈ ਸੈਂਟਰ ਤੋਂ ਹੋਰ ਅਗਰਾ ਡਾਈਜਸ ਤੋਂ ਬਾ ਸਾਡੇ ਗੜਾ ਤੋਂ ਥੋੜਾ 1600 ਕਰੋੜ ਤੋਂ 1600 ਕਰੋੜ ਜਿਹੜਾ ਉਹਦੇ ਚੋਂ ਹਜੇ ਆਏ ਨਹੀਂ ਹੈਗੇ ਕਹਿ ਦਿੰਦੇ ਨੇ ਵੀ ਅਸੀਂ ਭੇਜਾਂਗੇ ਜਾਂ ਜਿਹੜੇ ਪੈਸੇ ਆਉਣੇ ਹੁੰਦੇ ਹੋਰ ਸਕੀਮਾਂ ਚ ਉਹਨਾਂ ਨੂੰ ਇਹਦੇ ਚ ਲਾਈ ਜਾਂਦੇ ਆ ਕਹਿੰਦੇ ਇਹ ਵੀ ਇਬ੍ਰਿਗੈਂਟ ਲੈ ਹੈਨਾ ਇੰਨੇ ਸੰਕਟ ਦੇ ਬਾਵਜੂਦ ਵੀ ਜਦੋਂ ਕਿ ਇੰਨਾ ਭਾਰੀ ਸੰਕਟ ਸਟੇਟ ਤੇ ਆਇਆ ਕਿ ਹਿਸਟਰੀ ਚ ਇੰਨਾ ਪਾਣੀ ਕਦੇ ਨਹੀਂ ਆਇਆ 5 ਲੱਖ ਏਕੜ ਫਸਲ تباہ ਹੋ ਗਈ 2500 ਸਕੂਲ ਜਿਹੜੇ ਨੇ ਬਿਲਕੁਲ ਮਲਬਾ ਬਣ ਗਏ ਦੁਬਾਰਾ ਬਣ ਰਹੇ ਨੇ ਬਿਜਲੀ ਬੋਰਡ ਦੇ ਖੰਭੇ ਗ੍ਰਿਡ ਟੁੱਟ ਗਏ ਪੁਲ ਟੁੱਟ ਗਏ ਉਨਾਂ 60 ਤੋਂ ਉੱਪਰ ਜਾਨਾਂ ਵੀ ਚਲੀਆਂ ਗਈਆਂ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ 107 170 ਲੱਖ ਮੀਟਰ ਕਿਟਾਨ ਝੋਨਾ ਝੋੜ ਅਸੀਂ ਦੇਖਦੇ ਫੂਟਬਾਲ ਚ ਦੇ ਨੇ ਜੇ ਵੀ ਹੋਰ ਸਟੇਟ ਹੁੰਦੀ ਐ ਇੰਨਾ ਜਿਆਦਾ ਨੁਕਸਾਨ ਹੋਇਆ ਹੁੰਦਾ ਕਈ ਸਾਲ ਲੇ ਠ ਸਕਦੇ ਸੀ ਇਹ ਪੰਜਾਬੀ ਐ ਜਿਹੜੇ ਸੰਕਟ ਚੋਂ ਟ ਕੱਢਦੇ ਐ ਠੀਕ ਐ ਨਾ ਅਸੀਂ ਫੇਰ ਵੀ 125 ਲੱਖ ਮੀਟ ਰਿਕਟਾ ਨਾ ਅਸੀਂ ਕਣਕ ਦੇਵਾਂਗੇ ਦੇਸ਼ ਦੇ ਫੂਟਬਾਲ ਚ ਸੋ ਜਦੋਂ ਅਸੀਂ ਇੰਨਾ ਕੁਛ ਅਸੀਂ ਦੇਖਦਾ ਟਿੱਡ ਪੜਦੇ ਆ ਜਦੋਂ ਸਾਡੇ ਤੇ ਸੰਕਟ ਹੁੰਦਾ ਉਦੋਂ ਉਹਨਾਂ ਨੂੰ ਬਾਹਰ ਫੜਨ ਚਾਹੀਦੀ ਪੈਸੇ ਦੇਣ ਵਾਲੀ ਉਹ ਅੰਨਾ ਕੰਨੀ ਕਰਨ ਲੱਗ ਜਾਂਦੇ ਤੇ ਹੁਣ ਅਸੀਂ ਗਮਲਿਆਂ ਚ ਬੀਜੀ ਫੇਰ ਕਣਕਾਂ ਇਹਨਾਂ ਕਣਕਾਂ ਵਾਸਤੇ ਡੀਸਿਲਟਿੰਗ ਕਰਨੀ ਪਊਗੀ ਬਿਲਕੁਲ ਬਿਲਕੁਲ ਜੀ ਉੱਤੋਂ ਮਲਵਾ ਆ ਗਿਆ ਲੱਕੜਾਂ ਆ ਗਈਆਂ ਹੋਰ ਪਤਾ ਨਹੀਂ ਕੀ ਆ ਗਿਆ ਪਹਾੜਾਂ ਦੇ ਪਾੜ ਤੁਰ ਕੇ ਮਿੱਟੀ ਇਹੋ ਜੀ ਆ ਗਈ ਜੀ ਚ ਫਸਲ ਨਹੀਂ ਉਗ ਸਕਦੀ ਉਹ ਮਿੱਟੀ ਹਟਾਉਣੀ ਪਊਗੀ ਸੋ ਸਟੇਟ ਦਾ ਇਨਫਰਾਸਟ੍ਰਕਚਰ ਜਿਹੜਾ ਹੈ ਉਹਨੂੰ ਰੀਬਿਲਡ ਕਰਨਾ ਪਊਗਾ ਕਰ ਰਹੇ ਹਾਂ ਅਸੀਂ ਆਪਣੇ ਵੱਲੋਂ ਵੀ ਕਰ ਰਹੇ ਹਾਂ ਬਹੁਤ ਸਾਰੇ ਬੰਨੀਆਂ ਸੱਜਣ ਆਏ ਨੇ ਬਹੁਤ ਸਾਰੇ ਐਨ ਜੀਓਜ਼ ਲੱਗੇ ਹੋਏ ਨੇ ਧਾਰਮਿਕ ਸੰਸਥਾਵਾਂ ਲੱਗੀਆਂ ਹੋਈਆਂ ਨੇ ਸਮਾਜਿਕ ਸੰਸਥਾਵਾਂ ਲੱਗੀਆਂ ਨੇ ਨੌਜਵਾਨ ਮੁੰਡੇ ਆਪਣੇ ਪੱਧਰ ਤੇ ਵੀ ਲੱਗੇ ਹੋਏ ਆ ਇਹ ਹੀ ਪੰਜਾਬ ਦੀ ਸਪਿਰਟ ਹੈ ਠੀਕ ਹੈ ਨ ਪਰ ਕੇਂਦਰ ਨੂੰ ਚਾਹੀਦਾ ਕਿ ਘਟੂ ਘਟ ਜਿਹੜਾ ਕਮਾਊ ਪੁੱਤ ਹੈ ਪੰਜਾਬ ਉਹਨਾਂ ਦਾ ਕਮਾਊ ਪੁੱਤ ਹੈ ਕਮਾ ਕੇ ਖਾਣ ਦਾ ਵੀ ਹੈ ਤੇ ਢਿੱਡ ਭਰਨ ਵਾਲਾ ਪੁੱਤ ਹੈ ਤਾਂ ਉਹ ਪੰਜਾਬ ਨੂੰ ਹੋਰ ਜ਼ਰੂਰ ਨਾ ਕਰਨ ਕਿਉਂਕਿ ਅਸੀਂ ਆਜ਼ਾਦੀ ਤੋਂ ਲੈ ਕੇ ਹਰ ਇੱਕ ਇਨਕਲਾਬ ਤੋਂ ਲੈ ਕੇ ਹਰ ਵਕਤ ਜਦੋਂ ਵੀ ਦੇਸ਼ ਤੇ ਕੋਈ ਸੰਕਟ ਆਇਆ ਪੰਜਾਬੀ ਸਭ ਤੋਂ ਪਹਿਲਾਂ ਮੂਹਰੇ ਖੜਦੇ ਤੇ ਜੇ ਪੰਜਾਬ ਤੇ ਸੰਕਟ ਆਇਆ ਤਾਂ ਕੇਂਦਰ ਨੂੰ ਮੂਹਰੇ ਖੜਨਾ ਚਾਹੀਦਾ ਤੇ ਅਸ਼ਵੀਨ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ ਡੀਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਉਂਟ ਨੂੰ ਕਿੱਦਾਂ ਦਿਖਦੇ ਉਹਨਾਂ ਕੋਲ ਹੋਰ ਕੀ ਫੇਕ ਤੋਂ ਬਿਨਾਂ ਬੀਜੇਪੀ ਕੋਲ ਐਕੀ